ਲੈ ਵੀ ਆ ਭਮੱਕੜ ਦਾ kabootar ਮੋਦੀ ਨੇ ਫੜ ਲਿਆ। ਤਾਂ ਕਾਲੂ ਆਇਆ ਅੱਜ ਸਮਝੌਤਾ ਕਰਾਉਣ ਨੂੰ ਸਪੈਸ਼ਲ, ਹਨਾ। ਤੇ ਕਿਹੜਾ kabootar ਫੜ ਲਿਆ ਸੰਜੇ ਤੇਰਾ ਓਏ?
ਕਾਲੀ ਚੀਨੀ ਕਬੂਤਰੀ ਹੈ ਬਾਈ।
ਕਾਲੀ ਚੀਨੀ ਕਬੂਤਰੀ ਹੈ?
ਕਲਸਰੀ।
ਕਲਸਰੀ। ਕਿਉਂ ਫੜੀ ਆ ਜਵਾਕ ਦੀ?
ਬਾਈ ਜੀ, ਇਹਨੇ ਮੇਰਾ ਫੜਿਆ ਹੈਗਾ ਤੇ ਆਪਾਂ ਇਹਦਾ ਫੜ ਲਿਆ। ਇਹ ਕਹਿੰਦਾ ਮੈਂ ਦੇਣਾ ਨਹੀਂ, ਮੇਰੇ ਘਰੇ ਨਾ ਆਈ। ਫਿਰ ਮੈਂ ਕਿਹਾ ਚਲੋ ਠੀਕ ਹੈ ਜੀ, ਆਪਾਂ 100 ਦਾ ਹੀ ਵੇਚ ਦਿਆਂਗੇ।
ਫੜਿਆ ਸੰਜੇ ਓਏ? ਹੈਂ? ਇਹ ਤਾਂ ਜੁੱਪ ਲਿਆ। ਕਿਵੇਂ ਜੁੱਪਿਆ ਤੂੰ? ਹੈਂ?
ਜਿਵੇਂ ਜੁੱਪਿਆ ਹੁੰਦਾ ਉਹ।
ਨਹੀਂ, ਕਿਵੇਂ ਫੜਿਆ ਕਿਵੇਂ ਇਹ ਦੱਸ।
ਟੈਂਕੀ ਤੋਂ ਚੱਕ ਲਈ।
ਹੈਂ?
ਟੈਂਕੀ ਚੱਕ ਲਈ।
ਟੈਂਕੀ ਤੋਂ ਚੱਕ ਲਿਆ। ਤੇ ਤੂੰ ਫਿਰ ਕਿੰਨੇ ਬਲੇਟ ਤੇ ਇਹਦੇ?
ਮੈਂ ਇਹਦੇ ਦੋ ਉਵੇਂ ਲਪੇਟ ਤੇ, ਦੋ ਉਵੇਂ ਆ ਗਏ ਮੇਰੇ ਕੋਲ, ਚਾਰ ਹੋ ਗਏ ਇਹਦੇ।
ਇਹਦੇ ਚਾਰ ਫੜ ਲਏ ਤੂੰ, ਹੈਂ?
ਹਾਂਜੀ।
ਠੀਕ ਹੈ।
ਨਹੀਂ, ਇੱਕ ਤੂੰ ਡਾਇਲੋਗ ਮਾਰਿਆ ਸੀ ਵੀ ਬਹਿਰੀ ਤੋਂ kabootar ਬਚ ਜੂਗਾ, ਮੋਦੀ ਤੋਂ ਨਹੀਂ ਬਚਦਾ।
ਆਪਣੇ ਤੋਂ ਨਹੀਂ ਵੱਜਦਾ।
ਅੱਛਾ।
ਆਹ ਵੇਖ ਲਓ, ਆਂਦਾ ਕੀ ਕੀ ਕਹਿਣਾ ਹੁੰਦਾ?
ਬਹਿਰੀ ਤੋਂ kabootar ਬਚ ਜੂ, ਆਪਣੇ ਤੋਂ ਨਹੀਂ ਬਚਦਾ ਕਦੇ।
ਇੱਥੋਂ ਨਹੀਂ ਬਚਦਾ ਹੈ?
ਆਪਣੇ ਤੋਂ ਨਹੀਂ ਬਚਦਾ ਕਦੇ।
ਫੜ ਹੀ ਲੈਣਾ ਹੈ।
ਫੜ ਹੀ ਲੈਣਾ।
ਸ਼ੇਰ ਕਦੇ ਸਾਂਢ ਦੇ ਧੱਕੇ ਚੜ੍ਹਦਾ ਹੀ ਆ।
ਹੈਂ?
ਸ਼ੇਰ ਕਦੇ ਸਾਂਢ ਦੇ ਧੱਕੇ ਚੜ੍ਹਦਾ ਹੀ ਆ।
ਵੀ ਤੇਰੇ ਧੱਕੇ ਚੜੂਗਾ ਕਦੇ, ਹੈਂ? ਜਿਹੜੇ
ਕਦੇ kabootar ਆਊਗਾ ਹੀ, ਮੇਰੇ ਘਰੇ ਬਹਿ ਜਾਊਗਾ ਕਦੇ ਨਾ ਤਾਂ ਕਦੇ।
ਹਾਂ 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 ਹਾਂ।
ਛੋਟਾ ਬੱਚਾ ਛੱਡੂਗਾ ਕਢਾ ਕੇ ਕਦੇ ਨਾ ਕਦੇ।
ਦਾਣੇ ਫਰੀ ਦੇ ਨਹੀਂਗੇ, 25 ਰੁਪਏ ਕਿਲੋ ਆ।
ਹੈਂ?
ਦਾਣੇ ਫਰੀ ਦੇ ਨਹੀਂਗੇ, 25 ਰੁਪਏ ਕਿਲੋ ਵਾਲੇ ਪਾਉਣਾ।
ਤਾਂ ਹੀ ਤਾਂ ਮੈਂ ਕਿਹਾ ਕਣਕ ਕੁਣਕ ਸਾਰਾ ਕੁਝ ਬਾਜਰੀ ਮਿਕਸ ਕਰ ਲੋ।
ਅੱਛਾ। ਮੋਦੀ ਵੇਖ ਲਾ ਤੇਰੀ ਸਿਹਤ ਤੇ ਮੈਨੂੰ ਲੱਗਦਾ ਵੀ 5 ਕੁ ਸਾਲ ਠਹਿਰ ਜਾ ਤੇ ਤੈਨੂੰ ਢਾਹ ਲੂਗਾ, ਵੇਖ ਲੈ ਇਹ।
ਮੈਂ ਤਾਂ ਕਿਉਂ ਢਾਣਾ ਬਾਈ ਜੀ?
ਹੈਂ?
ਆਪਾਂ ਤਾਂ ਕਿਉਂ ਢਾਣਾ?
ਉਹ ਤਾਂ ਜੀ
ਅੱਛਾ।
ਆਪਾਂ ਪਕੜੇ ਗਏ ਇਹਦੇ ਮੋਦੀ ਨਾਲ, ਮੋਦੀ ਮੇਰੇ ਫੜ ਲੂ, ਮੈਂ ਨਹੀਂ ਮੰਗਣਾ ਹੁੰਦਾ।
ਅੱਛਾ।
ਮੈਂ ਇਹਦੇ ਫੜ ਲਏ, ਮੋਦੀ ਨਹੀਂ ਮੰਗਣਾ ਹੁੰਦਾ।
ਵੀ ਮੰਗਣੇ ਨਹੀਂ ਇੱਕ ਦੂਜੇ ਤੋਂ, ਹੈਂ?
ਇੱਕ ਦੂਜੇ ਤੋਂ ਨਹੀਂ ਮੰਗਣਾ।
ਜਿੰਨੇ ਮਰਜ਼ੀ ਫੜ ਲਏ, ਹੈਂ?
ਫੜ ਲਓ।
ਠੀਕ ਹੈ, ਠੀਕ ਹੈ, ਠੀਕ ਹੈ।
ਰਾਜੀਨਾਮਾ ਕਰਾ ਦਈਏ ਤੁਹਾਡਾ।
ਜਿਹੜਾ kabootar ਆਪਦੇ ਘਰ ਦਾ ਨਾ ਹੋਇਆ, ਦੂਜੇ ਘਰ ਦਾ ਕਿੱਥੋਂ ਹੋਊਗਾ?
ਇਹ ਗੱਲ ਤੇਰੀ ਸਹੀ ਹੈ ਹਨਾ, ਵੀ ਜਿਹੜਾ ਤੇਰਾ ਬਣਿਆ ਹੀ ਨਹੀਂ ਤੇਰੇ ਘਰੋਂ, ਤੂੰ ਇਹਦੇ ਮੋਦੀ ਦੇ ਉੱਠ ਗਿਆ ਹਨਾ, ਤਾਂ ਕੀ ਬਣੂਗਾ?
ਹਾਂ। ਕੀ ਬਣੂਗਾ? ਉਹ ਬਾਜੀ ਜਿੱਤੂਗਾ ਕੱਲ ਨੂੰ। ਆ ਹੋਈ ਨਹੀਂ, ਹੋਈ ਨਹੀਂ ਸਰ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਕਾਲੂ ਕਰਾ ਯਾਰ ਸਮਝੌਤਾ, ਦਵਾ kabootar.
ਮੈਂ ਤਾਂ ਕਹੀ ਨਾ ਬਾਈ, ਇਹ ਤਾਂ ਤਿਆਰ ਹੈ।
ਇਹ ਮੋਦੀ ਤਿਆਰ ਹੈ?
ਮੋਦੀ ਕੁਛ ਕੁਛ ਤਿਆਰ ਆ, ਉਹ ਥੋੜਾ ਜਿਹਾ ਕਹਿੰਦਾ ਨਹੀਂ ਕਰਨਾ।
ਅੱਛਾ। ਉਹ ਕਹਿੰਦਾ ਨਹੀਂ ਕਰਨਾ ਹੈ।
ਉਹ ਕਹਿੰਦਾ ਨਹੀਂ ਕਰਨਾ।
ਉਹ ਫਿਰ ਬਈ ਮੋਰ ਨੂੰ ਮੰਨਦਾ, ਕਹਿੰਦਾ ਵੀ ਮੋਰ ਉਸਤਾਦ ਆ ਮੇਰਾ।
ਉਹਦੇ ਪਿੱਛੇ ਹੱਥ ਆ ਬਾਈ।
ਹਾਂ, ਕਹਿੰਦਾ ਵੀ ਮੈਂ ਮੋਰ ਨੂੰ ਮੰਨਦਾ।
ਮਕੜਾ ਕਰ ਲਾ ਰਾਜੀਨਾਮਾ।
ਕਰ ਲਾ ਰਾਜੀਨਾਮਾ।
ਨਹੀਂ ਨਹੀਂ ਨਹੀਂ
ਬੰਦਾ ਤਿਆਰ ਆ, ਤੇਰੇ kabootar ਦਵਾ ਦਿਆਂਗੇ ਜਿਹੜੀ ਕਾਲ ਸਿਰੀ ਬੈਠੀ ਆ। ਉਹ ਛਤਰੀ ਤੇ ਬੰਨੀ ਬੈਠਾ।
ਨਹੀਂ, ਜਿਹੜੀ ਮੇਰੀ ਨਾ ਹੋਈ ਉਹ ਇਹਦੇ ਘਰ ਦੀ ਕਿੱਥੇ ਹੋਈ? ਉਹ ਇਹਦੇ ਘਰੋਂ ਤਾਂ ਜਾਊਗੀ ਕਦੇ ਨਾ ਤਾਂ ਕਦੇ। ਉਹ ਟੈਂਕੀ ਹੈਗੀ ਆ ਮੇਰੇ ਘਰਾਂ ਦੇ ਕੋਲ,
ਸਹੀ।
ਉੱਥੇ ਹੀ ਹੁੰਦੇ ਆ।
ਉੱਥੇ ਜਾਵੜੀ ਟੈਂਕੀ ਤੋਂ ਭੜਕੀ ਮਾਰੀ ਇੱਕ, ਚੱਲ ਬਈ ਚੱਲ 350 ਦੀ।
350 ਦੀ ਵੇਚ ਦੇਗਾ, ਹੈਂ? ਤੇ ਤੂੰ ਕਿੰਨੇ ਦਾ ਦਿੰਨਾ? 200 ਦਾ?
ਦੋਵੇਂ ਵੇਚ ਚੁੱਕਿਆ ਮੈਂ ਇਹਦੇ ਜਿਹੜੇ ਫੜੇ ਆ 400 ਚ ਦੋਵੇਂ ਦੇਤੇ, ਉਹ ਹੁਣ 10 ਦਿਨਾਂ ਨੂੰ ਲੈ ਕੇ ਜਾਊਗਾ।
ਦੋ 200 ਦੇ, ਹੈਂ?
ਹਾਂਜੀ।
ਠੀਕ ਹੈ।
ਕਿਉਂਕਿ ਆਪਣੇ ਕਿਹੜਾ ਮੁੱਲ ਲਿਆਂਦੇ ਸੀ, ਫੜੇ ਹੋਏ ਆ ਜੀ।
ਤੂੰ ਇਹਦੇ kabootar ਫੜ ਕੇ 400 ਵੱਟ ਲਿਆ।
ਹਾਂਜੀ, ਮੈਂ 400 ਵੱਟ ਲਿਆ।
ਤੇ ਤੂੰ ਕਿੰਨੇ ਪੈਸੇ ਵੱਟੇ ਇਹਦੇ ਫੜ ਕੇ ਹੋਏ?
350? ਇਹ ਤਾਂ 50 ਰੁਪਈਏ ਆ, 50 ਦਵਾ ਦਿੰਦੇ ਆ ਤੇ ਸਮਝੌਤਾ ਕਰ ਲਓ ਯਾਰ, ਕਿਉਂ ਲੜਦੇ ਹੋ?
ਇਹ ਇੱਕ ਦੇ ਵੱਟ ਦੇ।
ਹੈਂ,
ਨਹੀਂ।
ਇਹਨੇ ਇੱਕ ਹੀ ਬਈ 350 ਦਾ ਵੇਚਤਾ, ਉਹਨੇ ਦੋ ਵੇਚੇ ਆ।
ਨਹੀਂ ਕਰਨਾ? ਉਹਨੇ ਦੋ ਹੈ, ਇਹਦਾ ਮਤਲਬ ਇਹ ਤੇਜ਼ ਹੈ, ਹਨਾ?
ਇਹਦਾ kabootar ਚੰਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਕਾਲੂ ਵੇਖ ਲਾ ਸਮਝੌਤਾ ਕਰਾ ਕੇ, ਜੇ ਤਾਂ ਹੁੰਦਾ ਤਾਂ ਕਰਾ ਦੇ।
ਇਹ ਤਾਂ ਤਿਆਰ ਹੈ ਜੀ, ਭਮੱਕੜ ਨਹੀਂ ਕਰਦਾ।
ਹਾਂ, ਊਂ ਇਹ ਵਿਆਹਿਆ ਵਰਿਆ ਤੇ ਇਹ ਜਵਾਕ ਹੈ ਯਾਰ, ਹਨਾ?
ਇਹ ਜੀ ਮੋਰ ਦਾ ਫੈਨ ਹੈਗਾ ਤਾਂ ਆਪਾਂ ਵੀ ਟਮਾਣੇ ਵਾਲੇ ਫੌਜੀ ਸਾਹਿਬ ਦੇ ਫੈਨ ਆ ਜੀ।
ਤੂੰ ਟਮਾਣੇ ਦਾ?
ਟਮਾਣੇ ਵਾਲੇ ਫੌਜੀ ਸਾਹਿਬ ਦੇ ਜੀ।
ਟਮਾਣੇ ਵਾਲਾ ਫੌਜੀ ਸਾਹਿਬ ਕਿਹੜਾ ਹੈ?
ਫੌਜੀ ਜਿਹੜਾ ਬਾਜੀਆਂ 'ਚ ਆਉਂਦਾ ਹੁੰਦਾ, ਸਭ ਤੋਂ ਜ਼ਿਆਦਾ ਪੈਸੇ ਉਹ ਉੱਤੋਂ ਦੀ ਲਾਉਂਦਾ ਜਿਹੜਾ। ਜਿਵੇਂ 50,000 ਦੀ ਬਾਜੀ ਹੋਵੇ, ਉਹਦੇ ਨਾਲ ਕੋਈ ਅੜ ਜੇ ਤਾਂ 50,000 ਉੱਤੋਂ ਇੱਕ ਇੱਕ
ਪਿੰਡ ਕਿਹੜਾ ਹੈ?
ਨਹੀਂ, ਟਮਾਣਾ ਤਾਂ ਲਾਉਂਦਾ ਪੈਸੇ, ਫੌਜੀ ਕਿਹੜਾ ਆ ਗਿਆ ਹੁਣ?
kabootar ਦੇ ਲਾ ਦੇ। ਉਹਦਾ ਨਾਂ ਵੀ ਉਵੇਂ ਉਵੇਂ, ਉਹਦਾ ਨਾਂ ਟਿਵਾਣਾ, ਉਵੇਂ ਉਹਨੂੰ ਫੌਜੀ ਕਹਿੰਦੇ ਹੈਗੇ ਆ।
ਅੱਛਾ, ਕਿਹੜਾ ਕਾਲੂ ਯਾਰ?
ਉੱਥੋਂ ਦਾ ਹੀ ਹੈਗਾ।
ਪਤਾ ਨਹੀਂ, ਮੈਂ ਤਾਂ ਆਪ ਅੱਜ ਸੁਣਿਆ ਜੀ।
ਟਮਾਣਾ ਹੈ, ਫੌਜੀ ਨਹੀਂ, ਟਮਾਣਾ ਲਾਲ ਬਾਈ।
ਲਾਲ ਬਾਈ ਟਮਾਣਾ, ਉਵੇਂ ਉਹਨੂੰ ਫੌਜੀ ਵੀ ਕਹਿੰਦੇ ਆ ਜੀ।
ਅੱਛਾ, ਫੌਜੀ ਕਹਿੰਦੇ ਆ।
ਹਾਂਜੀ, ਮੈਨੂੰ ਉੜਾਂਗਾ ਮਿਲਿਆ ਸੀਗਾ ਜੀ।
ਅੱਛਾ,
ਉੱਥੇ ਕਹਿੰਦੇ ਮੇਰਾ ਨਾਮ ਫੌਜੀ ਵੀ ਹੈਗਾ ਜੀ।
ਟਮਾਣਾ ਕਹਿੰਦਾ ਸੀ।
ਹਾਂਜੀ।
ਠੀਕ ਹੈ, ਠੀਕ ਹੈ। ਉਹੀ ਕਹਿਤਾ ਉਹਨਾਂ ਨੇ ਫੌਜੀ ਕਹਿੰਦੇ ਆ। ਫੌਜੀ ਨਹੀਂ ਕਹਿੰਦੇ ਉਹਨੂੰ, ਕੀਪੇ ਨੂੰ ਤਾਂ ਕੀਪਾ ਮੌਤ ਕਹਿੰਦੇ ਆ, ਐ ਟਮਾਣੇ ਨੂੰ ਨਹੀਂ ਕਹਿੰਦੇ।
ਪਿੰਡ ਤਾਂ ਕਹਿੰਦੇ ਆ ਜੀ,
ਹਾਂ, ਟਮਾਣਾ, ਠੀਕ ਹੈ, ਠੀਕ ਹੈ, ਠੀਕ ਹੈ,
ਉਹਨੂੰ ਵੀ ਕਹਿੰਦੇ ਆ ਜੀ। ਬਾਕੀ ਐਤਕੀ ਗਰਮੀਆਂ 'ਚ ਕਦੇ ਮਿਲੇ ਤਾਂ ਵਿਖਾਵਾਂਗੇ ਤੁਹਾਨੂੰ ਵੀ, ਵੀ ਇਹ ਹੈਗੇ ਆ। ਕਈ ਵਾਰੀ ਹੋਰ ਵੀ ਹੋ ਸਕਦਾ ਪਿੰਡ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਟਮਾਣੇ ਨਾਲ ਕੋਈ ਹੋਰ ਹੋਣਾ, ਹਨਾ?
ਬਾਕੀ ਹਾਂਜੀ,
ਨਹੀਂ, ਤੁਸੀਂ ਫੜਾ ਫੜਾਈ ਛੱਡ ਦੋ, kabootar ਡੋਨ ਲੱਗ ਪਏ ਇੱਕ ਦੂਜੇ ਨਾਲ।
ਹੂੰ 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 ਹੂੰ
ਉੜਾਂਗਾ ਆਉਂਦੇ ਹੀ ਆਉਂਦੇ ਆ ਜੀ ਉਹ।
ਹੈ ਮੋਦੀ?
ਠੀਕ ਹੈ, ਠੀਕ ਹੈ। ਫੌਜੀ ਔਲਖਾਂ ਵਾਲਾ ਹੋਣਾ ਫਿਰ ਉਹ।
ਹਾਂਜੀ, ਐਂ ਹੋ ਸਕਦਾ ਵੀ ਮੈਂ ਉਹਦਾ ਪਿੰਡ
ਠੀਕ ਹੈ, ਠੀਕ ਹੈ। ਫੌਜੀ ਔਲਖਾਂ ਦਾ ਤਾਂ ਹੈਗਾ ਇੱਕ, ਬਾਕੀ ਪੁੱਛਾਂਗੇ ਟਮਾਣੇ ਨੂੰ। ਤੇ ਤੂੰ ਹੁਣ ਨਹੀਂ ਕਰਨਾ ਸਮਝੌਤਾ?
ਨਹੀਂ ਜੀ।
ਹੈਂ?
ਨਹੀਂ, ਤੁਸੀਂ ਫੜਾ ਫੜਾਈ ਛੱਡ ਦੋ ਤੇ ਉਹ ਡਾ ਕੇ ਕਰ ਲਿਆ ਕਰੋ ਕਿਹਦੇ ਜ਼ਿਆਦੇ ਉੱਡਦਾ।
ਫੜਾ ਫੜਾਈ ਛੱਡ ਦਿਓ ਕਿ ਨਹੀਂ ਛੱਡਣੀ?
ਨਹੀਂ, ਫੜਾ ਫੜਾਈ ਤੇ ਗੱਲ ਸੁਣੋ ਨਾ, ਆਹ ਭੜਕੀ ਮਾਰੇ, ਆਹ ਭੜਕੀ, ਮੈਂ ਤਾਂ ਭੜਕੀ ਮਾਰਦਾ ਹੀ ਨਹੀਂ।
ਇੱਕ ਨੂੰ ਝੁਕਣਾ ਪਊ ਤੁਹਾਨੂੰ। ਇੱਕ ਨਾ ਕਹਦੇ ਚਲੋ ਆਪਾਂ ਹੁਣ ਤਾਂ ਨਹੀਂ ਫੜਦੇ, ਫੜੋ ਹੀ ਨਾ।
ਗੱਲ ਸੁਣੋ ਜੀ, ਚਲੋ ਮੈਂ ਕਹਿ ਦੇਣਾ ਵੱਡਾ, ਮੈਂ ਝੁਕ ਜਾਨਾ, ਮੈਂ ਫੜਦਾ ਨਹੀਂ, ਆਪੇ ਛਤਰੀ ਤੇ ਬਹਿ ਗਿਆ, ਮੈਂ ਕਹਿ ਨਹੀਂ ਸਕਦਾ।
ਤੇ ਆਪੇ ਆਜੂ ਦੇ ਦੀ, ਕਹਿ ਲੈ ਬਾਈ ਤੇਰਾ kabootar ਆ ਗਿਆ।
ਕਿਉਂ ਇਹਨੇ ਮੇਰੇ 400 ਦੇ ਵਿੱਚ ਮੈਂ 350 ਤੇ ਨਹੀਂ ਵੇਚ ਸਕਦਾ।
ਚੱਲ ਐਦੂ ਬਾਅਦ ਹੁਣ
ਇਹ ਥੱਲੇ ਨਹੀਂ ਆਉਂਦਾ ਬਈ, ਇਹਨੂੰ
ਅੱਜ ਤਾਂ ਦੋ ਵੇਚਦੇ ਹੋਰ।
ਚੱਲ ਜੇ ਤੈਨੂੰ 50 ਰੁਪਏ ਵਾਧੇ ਤੇਰੇ
ਭਮੱਕੜ ਕਹਿੰਦੇ ਆ।
50 ਰੁਪਏ ਨਾਲ ਮਰਦੇ ਥੋੜੀ ਆ ਅਸੀਂ।
ਅੱਜ ਤੇ ਤਾਂ ਦੋ ਵੇਚਣ ਵਾਲੇ ਪਏ ਆ ਇਹਦੇ।
ਤੇ ਫਿਰ ਜੇ kabootar ਦਾ ਤੇਰੀ ਕਾਲ ਸਰੀ ਦਵਾ ਦਈਏ।
ਹੈਂ?
ਦੋ ਵੇਚਣ ਵਾਲੇ ਪਏ ਆ, ਉਹ ਕੋਈ ਗਾਹਕ ਨਹੀਂ ਆਇਆ।
ਬਾਈ ਗੱਲ ਸੁਣ, ਜਿਹੜਾ ਉਹ ਕਾਲੇ ਮੋਢੇ ਵਾਲਾ kabootar ਹੈਗਾ ਨਾ, ਉਹ ਨਾ ਹਲੇ ਤੱਕ ਤੇਰੇ ਕੋਲੇ ਆ।
200-200 ਦੇ ਉਹ ਵਿਕ ਜਾਣਗੇ।
ਭੁੱਖੇ ਪੇਟ ਸਵੇਰੇ ਸੁਧੀਆਂ 7 ਵਜੇ ਛੱਡਦੀ, ਬਾਈ ਬਾਈ ਵੀ ਛੱਡ ਦੂਗਾ ਉਹ kabootar. ਬਾਈ ਦੇ kabootar ਬਾ ਕੇ ਨਾ ਮੈਂ ਇੱਕ ਹੀ ਭੜਕੀ ਮਾਰੀ ਸਾਫ ਛਤਰੀ ਤੇ ਸਿੱਧਾ ਮੇਰੇ ਘਰੇ ਜਾਊਗਾ।
ਵੇਖ ਚੈਲੰਜ।
ਠੀਕ ਹੈ, ਫਿਰ ਤੂੰ ਡਾ।
ਜੇ ਆ ਜੇ ਤਾਂ ਲਾ ਲਈ, ਕਿਹੜਾ ਲੈਣਾ ਹੋਣਾ।
ਮੈਂ ਤੈਨੂੰ ਕਿਹਾ ਬਸ ਛੱਡ ਕੇ ਵੇਖ ਲਈ, ਉਹ ਪਤਾ ਲੱਗ।
ਚੱਲ ਹੁਣ ਵੀਡੀਓ ਬੰਦ ਕਰਨ ਲੱਗਿਆ, ਸਮਝੌਤਾ ਨਹੀਂ ਕਰਨਾ?
ਨਹੀਂ ਕਰਨਾ, ਨਹੀਂ ਕਰਨਾ।
ਹੈਂ? ਠੀਕ ਹੈ, ਚੱਲ ਫਿਰ ਨਾ ਕਰ ਸਮਝੌਤਾ। ਵੇਹਨੇ ਆ ਵੀ ਕਿਹੜਾ ਕੀ ਡਾਇਲੋਗ ਬੋਲਿਆ ਸੀ ਸਾਨ੍ਹਾਂ ਦੇ ਭੇੜ 'ਚ ਕਿ ਕੀ ਆਊਗਾ।
ਨਹੀਂ, ਸ਼ੇਰ ਕਦੇ ਵੀ ਸਾਂਢ ਦੇ ਥੱਲੇ ਆ ਜਾਂਦਾ।
ਠੀਕ ਹੈ, ਠੀਕ ਹੈ। ਸ਼ੇਰ ਕਦੇ ਸਾਂਢ ਦੇ ਥੱਲੇ ਵਾਕਈ ਮੈਂ ਵੇਖਿਆ ਸਿੰਗਾਂ ਤੇ ਮਾਰਦਾ ਚੱਕ ਕੇ, ਹਨਾ?
ਹਾਂ।
ਠੀਕ ਹੈ ਵੀ। ਲਓ ਜੀ, ਭਮੱਕੜ ਕਹਿੰਦਾ ਵੀ ਸਮਝੌਤਾ ਨਹੀਂ ਕਰਦਾ, ਫੜ ਲਾ ਜਿੰਨੇ ਫੜਨੇ ਆ। ਓਕੇ ਵੀ।